ਨਹੀਂ, ਬਹੁਤ ਵਧੀਆ ਸੁਵਿਧਾ ਵਾ ਇੱਥੇ, ਕੋਈ ਦਿੱਕਤ ਨਹੀਂ ਹੈਗੀ ਹੈ। ਐਸਐਮਓ ਸਾਹਿਬ ਬਹੁਤ ਵਧੀਆ ਨੇ। ਕੱਲ੍ਹ ਇਹਨਾਂ ਕੋਲ ਗਿਆ ਸੀਗਾ ਮੈਂ ਸਾਈਨ ਕਰਵਾਉਣ ਲਈ, ਉਹ ਇੱਕ ਮਿੰਟ ਲਾਇਆ, ਬਹੁਤ ਹੀ ਪੋਲਾਈਟ ਔਰ ਕਾਮ ਨੇਚਰ ਦੇ ਐਸਐਮਓ ਸਾਹਿਬ ਨੇ। ਸੋ ਇਹਨਾਂ ਦੀ ਵੀ ਆਪਣੀ ਕਾਰਗੁਜ਼ਾਰੀ ਬਹੁਤ ਵਧੀਆ ਚੱਲ ਰਹੀ ਹੈ।
ਐਸਐਮਓ ਸਾਹਿਬ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਵਾ ਤੇ ਕਿਸ ਤਰ੍ਹਾਂ ਉਪਰਾਲਾ ਪਾਸ ਹੋ ਰਿਹਾ ਵਾ?
ਦੇਖੋ, ਸਾਡੇ ਕੋਲ ਇਸ ਟਾਈਮ ਤੇ ਤਿੰਨ ਚੀਜ਼ਾਂ ਹੋ ਰਹੀਆਂ। ਇੱਕ ਤਾਂ ਡੋਪ ਟੈਸਟ ਤੇ ਜੋ ਅਸਲਾ ਲਾਇਸੈਂਸ ਉਹਦੇ ਮੈਡੀਕਲ ਹੋ ਰਹੇ ਨੇ। ਇੱਧਰਲੇ ਪਾਸੇ ਜੌਬ ਜੋ ਜੋ ਜਿਹਨਾਂ ਨੂੰ ਜੌਬ ਮਿਲੀ ਹੈ, ਉਹਨਾਂ ਦੇ ਮੈਡੀਕਲ ਫਿਟਨੈਸ ਹੋ ਰਹੀ ਹੈ ਤੇ ਇੱਥੇ ਆਪਣੀ ਡਿਸੇਬਿਲਟੀ ਸਰਟੀਫਿਕੇਟਸ ਬਣ ਰਹੇ ਨੇ, ਆਲ ਅੰਡਰ ਵਨ ਰੂਫ। ਸਾਰੇ ਡਾਕਟਰ ਸਾਡੇ ਅਵੇਲੇਬਲ ਨੇ ਇੱਥੇ। ਜਦੋਂ ਓਪੀਡੀ ਜਾਓਗੇ, ਤੁਸੀਂ ਇਹ ਦੇਖੋਗੇ ਕਿ ਉੱਥੇ ਸਿਰਫ ਉਹ ਪੇਸ਼ੈਂਟ ਨੇ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਜੋ ਬਿਮਾਰ ਮਰੀਜ਼ ਨੇ। ਜਿੰਨੇ ਵੀ ਮੈਡੀਕਲ ਕਰਾਉਣ ਵਾਲੇ ਪੇਸ਼ੈਂਟ ਨੇ, ਉਹ ਸਿੱਧਾ ਇੱਥੇ ਆਉਂਦੇ ਨੇ। 12:30 ਡੋਪ ਸ਼ੁਰੂ ਹੋ ਜਾਂਦਾ ਹੈ, 1:30 ਵਜੇ ਮੈਡੀਕਲ ਸ਼ੁਰੂ ਹੁੰਦਾ ਹੈ। ਸਾਰੇ ਡਾਕਟਰਸ ਇੱਥੇ ਅਵੇਲੇਬਲ ਹੁੰਦੇ ਨੇ। 1500 ਸਰਕਾਰੀ ਫੀਸ ਹੈ, 10 ਰੁਪਏ ਪਰਚੀ ਦੀ ਫੀਸ ਹੈ। ਇਹ 1510 ਰੁਪਏ ਸਰਕਾਰੀ ਫੀਸ ਤੋਂ ਇਲਾਵਾ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਤੁਸੀਂ ਕੋਈ ਫੀਸ ਕਿਸੇ ਵੀ ਮਿਡਲਮੈਨ ਨੂੰ ਨਾ ਦੇਣ। ਜੇ ਕੋਈ ਦਿੱਕਤ ਹੈ ਤਾਂ ਸਾਡੇ ਕੋਲ ਸਿੱਧਾ ਆਉਣ, ਅਸੀਂ ਉਹਨਾਂ ਦੀ ਗੱਲ ਸੁਣਾਂਗੇ।
ਇੱਕੋ ਜਗ੍ਹਾ ਤੇ ਹਰ ਪੇਸ਼ੈਂਟ ਦਾ ਹਰ ਤਰ੍ਹਾਂ ਦਾ ਡਾਕਟਰ ਮਿਲ ਰਿਹਾ ਹੈ। Within maximum 10 to 15 minutes Har patient the medical ਹੋ ਰਿਹਾ।
ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਪਾਸੇ ਕੈਂਪ ਲੱਗਿਆ ਤੇ ਦੂਜੇ ਪਾਸੇ ਡੋਪ ਟੈਸਟ ਹੋ ਰਿਹਾ ਵਾ। ਦੱਸਿਆ ਜਾ ਰਿਹਾ ਸੀਗਾ ਪਿਛਲੇ ਕੁਝ ਦਿਨਾਂ ਪਹਿਲਾਂ ਕਿ ਡੋਪ ਟੈਸਟ ਦੇ ਵਿੱਚ ਕਾਫੀ ਘਪਲਾਖੋਰੀ ਹੋ ਰਹੀ ਸੀਗੀ ਤੇ ਅੱਜ ਉੱਥੇ ਹੀ ਮੌਕੇ ਤੇ ਐਸਐਮਓ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ। ਮੇਰੇ ਨਾਲ ਸ਼ਿਵ ਸੈਨਾ ਦੇ ਇੱਥੇ ਪਹੁੰਚੇ ਨੇ, ਗੱਲਬਾਤ ਕਰਨ। ਕੀ ਨਾਮ ਸਰ?
ਮੇਰਾ ਨਾਮ ਵਿਸ਼ਾਲ ਮੈਦਾਨ, ਪ੍ਰਧਾਨ ਸ਼ਿਵ ਸੈਨਾ।
ਵਿਸ਼ਾਲ ਜੀ, ਕਿਹਾ ਜਾਂਦਾ ਜੀ ਕਾਫੀ ਘਪਲਾਖੋਰੀ ਹੋ ਰਹੀ, ਕਰਪਸ਼ਨ ਬਹੁਤ ਹੋ ਰਹੀ ਹੈ ਤੇ ਜਿਹੜਾ ਵੀ ਆਂਦਾ ਡੋਪ ਟੈਸਟ ਯੂ ਮਿੰਟਾਂ 'ਚ ਕਰਾ ਕੇ ਚੱਲ ਜਾਂਦਾ ਵਾ ਤੇ ਉਸ ਤੋਂ ਬਾਅਦ ਕਾਫੀ ਵਿਵਾਦਾਂ ਦੇ ਵਿੱਚ ਵੀ ਰਿਹਾ ਸਿਵਲ ਹਸਪਤਾਲ ਡੋਪ ਟੈਸਟ ਤੇ ਪੁਲਿਸ ਨੇ ਅਰੈਸਟ ਵੀ ਕੀਤੇ ਬੰਦੇ ਨਕਲੀ ਡੋਪ ਟੈਸਟ ਕਰਾ ਕੇ।
ਪਰ ਮੇਰੇ ਵੱਲੋਂ ਤਾਂ ਕੁਛ ਇੱਦਾਂ ਦੇ ਦਿਖਣ ਨੂੰ ਨਹੀਂ ਲੱਗ ਰਿਹਾ। ਨਹੀਂ, ਬਹੁਤ ਵਧੀਆ ਸੁਵਿਧਾ ਵਾ ਇੱਥੇ, ਕੋਈ ਦਿੱਕਤ ਨਹੀਂ ਹੈਗੀ ਹੈ। ਐਸਐਮਓ ਸਾਹਿਬ ਬਹੁਤ ਵਧੀਆ ਨੇ। ਕੱਲ੍ਹ ਇਹਨਾਂ ਕੋਲ ਗਿਆ ਸੀਗਾ ਮੈਂ ਸਾਈਨ ਕਰਵਾਉਣ ਲਈ, ਉਹ ਇੱਕ ਮਿੰਟ ਲਾਇਆ, ਬਹੁਤ ਹੀ ਪੋਲਾਈਟ ਔਰ ਕਾਮ ਨੇਚਰ ਦੇ ਐਸਐਮਓ ਸਾਹਿਬ ਨੇ। ਸੋ ਇਹਨਾਂ ਦੀ ਵੀ ਆਪਣੀ ਕਾਰਗੁਜ਼ਾਰੀ ਬਹੁਤ ਵਧੀਆ ਚੱਲ ਰਹੀ ਹੈ। ਕੋਈ ਇਹਨਾਂ ਵਿੱਚੋਂ ਮੈਂ ਦੇਖ ਨਹੀਂ ਰਿਹਾ ਵਾਂ। ਡੋਪ ਟੈਸਟ ਬਹੁਤ ਵਧੀਆ ਕਰ ਰਹੇ ਨੇ ਰੈਗੂਲਰ, ਜਿਹਦੇ ਜਿਹਦੇ ਨੰਬਰ ਆ ਰਿਹਾ ਉਸ ਹਿਸਾਬ ਨਾਲ ਡੋਪ ਟੈਸਟ ਕਰ ਰਹੇ ਨੇ। ਕੋਈ ਇੱਥੇ ਮੈਂ ਤਾਂ ਦੇਖ ਨਹੀਂ ਰਿਹਾ ਕੋਈ ਘਪਲਾਬਾਜ਼ੀ ਹੋ ਰਹੀ ਹੈ, ਬਾਕੀ ਪਤਾ ਨਹੀਂ।
ਪਹਿਲੇ ਕਿਹਾ ਜਾਂਦਾ ਸੀ ਕਿ ਕਰਪਸ਼ਨ ਬਹੁਤ ਹੁੰਦੀ ਹੈ ਪਈ ਹੈ, ਜਿਹੜਾ ਵੀ ਕਹਿੰਦਾ ਕਿ 25,000 ਲਿਆਓ, 30,000 ਲਿਆਓ ਤਾਂ ਡੋਪ ਟੈਸਟ ਕਰਾ ਦਈਏ। ਕਿਤੇ ਨਾ ਕਿਤੇ ਹੁਣ ਉਦੋਂ ਠੱਲ ਪਈ ਹੈ, ਕਿਤੇ ਕਰਿੰਦਿਆਂ ਨੂੰ ਠੱਲ ਪਈ ਹੈ?
ਨਹੀਂ, ਬਿਲਕੁਲ ਠੀਕ ਹੈ, ਮੇਰੇ ਵੱਲੋਂ ਤਾਂ ਬਿਲਕੁਲ ਠੀਕ ਕੰਮ ਕਰ ਰਹੇ ਨੇ, ਕੋਈ ਇੱਦਾਂ ਦੀ ਦਿੱਕਤ ਨਹੀਂ ਆ ਰਹੀ ਹੈ, ਬਿਲਕੁਲ ਸਾਫ ਸੁਥਰਾ ਕੰਮ ਹੋ ਰਿਹਾ ਵਾ।
ਕਹਿੰਦੇ ਪਹਿਲੇ ਕਰਿੰਦੇ ਥੱਲੇ ਘੇਰ ਲੈਂਦੇ ਸੀਗੇ ਕਿ ਹਾਂਜੀ ਕੀ ਕਰਾਉਣਾ ਤੁਸੀਂ।
ਹੋ ਸਕਦਾ ਵਾ, ਪਹਿਲਾਂ ਮੈਨੂੰ ਇਹਨਾਂ ਬਾਰੇ ਪਤਾ ਨਹੀਂ ਹੈ ਕਿ, ਪਰ ਹੁਣ ਤਾਂ ਬਿਲਕੁਲ ਠੀਕ ਕੰਮ ਹੋ ਰਿਹਾ ਵਾ, ਬਿਲਕੁਲ ਕੰਮ ਹੋ ਰਿਹਾ। ਐਸਐਮਓ ਸਾਹਿਬ ਬਹੁਤ ਵਧੀਆ ਨੇ, ਐਸਐਮਓ ਸਾਹਿਬ ਦੇ ਸਾਰਾ ਕੁਝ ਹੋ ਰਿਹਾ ਵਾ, ਐਸਐਮਓ ਸਾਹਿਬ ਬਹੁਤ ਵਧੀਆ ਨੇ ਇੱਥੋਂ ਦੇ।
ਬਿਲਕੁਲ, ਡੋਪ ਟੈਸਟ ਜਿਹੜਾ ਕੀ ਹੈ ਵਿਵਾਦਾਂ ਦੇ ਵਿੱਚ ਚਰਚਾ ਵਿੱਚ ਰਹਿੰਦਾ ਸੀ ਕਿ ਇੱਥੇ ਕਰਪਸ਼ਨ ਜ਼ਿਆਦਾ ਹੁੰਦੀ ਆ ਤੇ ਦੂਜੇ ਪਾਸੇ ਤੁਹਾਨੂੰ ਮੈਂ ਸੈਮੀਨਾਰ ਹਾਲ ਦੇ ਵਿੱਚ ਲੈ ਚੱਲਾਂ ਕਿ ਜਿੱਥੇ ਕਿ ਇੱਥੇ ਕੈਂਪ ਲੱਗਿਆ ਹੋਇਆ ਵੱਖ-ਵੱਖ ਤਰ੍ਹਾਂ ਦਾ, ਵੱਖ-ਵੱਖ ਦਵਾਈਆਂ ਜਿਹੜੀਆਂ ਕਿ ਇੱਥੇ ਆਈਆਂ ਨੇ ਤੇ ਮੌਕੇ ਤੇ ਜਾਇਜ਼ਾ ਲੈਂਦੇ ਵੀ ਦਿਖਾਈ ਦੇ ਰਹੇ ਨੇ। ਐਸਐਮਓ ਮੌਕੇ ਤੇ ਪਹੁੰਚੇ ਨੇ ਸਿਵਲ ਹਸਪਤਾਲ ਦੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਵੱਖ-ਵੱਖ ਜਿਨ੍ਹਾਂ ਨੇ ਆਪਣਾ ਇਲਾਜ ਕਰਾਉਣਾ ਉੱਥੇ ਆਪਣੇ ਡਾਕਟਰਾਂ ਨੂੰ ਮਿਲ ਰਹੇ ਨੇ, ਸਰਜਨ ਸਪੈਸ਼ਲਿਸਟ ਵੀ ਬੈਠੇ ਨੇ, ਵੱਖ-ਵੱਖ ਤਰ੍ਹਾਂ ਦੇ ਡਾਕਟਰ ਇੱਥੇ ਬਿਠਾਏ ਹੋਏ ਨੇ। ਦਵਾਈ ਜਿਹਨੇ ਲੈਣੀ ਹੈ, ਦਵਾਈ ਦੀ ਸਲਾਹ ਜਿਹਨੇ ਲੈਣੀ ਹੈ, ਉਹ ਇੱਥੇ ਬੈਠੇ ਹੋਏ ਨੇ। ਹੱਡੀਆਂ ਦੇ ਮਾਹਿਰ ਵੀ ਇੱਥੇ ਡਾਕਟਰ ਬੈਠੇ ਹੋਏ ਨੇ, ਸਪੈਸ਼ਲਿਸਟ ਸਾਰੇ ਡਾਕਟਰ ਜਿਹੜੇ ਕੀ ਹੈ ਬੈਠੇ ਹੋਏ ਨੇ। ਮਾਹਿਰ ਜਿਨ੍ਹਾਂ ਦੇ ਕੋਲ ਪੈਸੇ ਨਹੀਂ ਹੁੰਦੇ ਦਿਖਾਉਣ ਦੇ ਜਾਂ ਫੀਸ ਤੇ, ਉਹ ਉੱਥੇ ਸਿਵਲ ਹਸਪਤਾਲ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਸਕਦੇ ਆ। ਐਸਐਮਓ ਸਾਹਿਬ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਵਾ ਤੇ ਕਿਸ ਤਰ੍ਹਾਂ ਉਪਰਾਲਾ ਪਾਸ ਹੋ ਰਿਹਾ ਵਾ?
ਦੇਖੋ, ਸਾਡੇ ਕੋਲ ਇਸ ਟਾਈਮ ਤੇ ਤਿੰਨ ਚੀਜ਼ਾਂ ਹੋ ਰਹੀਆਂ। ਇੱਕ ਤਾਂ ਡੋਪ ਟੈਸਟ ਤੇ ਜੋ ਅਸਲਾ ਲਾਇਸੈਂਸ ਉਹਦੇ ਮੈਡੀਕਲ ਹੋ ਰਹੇ ਨੇ। ਇੱਧਰਲੇ ਪਾਸੇ ਜੌਬ ਜੋ ਜਿਹਨਾਂ ਜੌਬ ਮਿਲੀ ਹੈ, ਉਹਨਾਂ ਦੇ ਮੈਡੀਕਲ ਫਿਟਨੈਸ ਹੋ ਰਹੀ ਹੈ ਤੇ ਇੱਥੇ ਆਪਣੀ ਡਿਸੇਬਿਲਟੀ ਸਰਟੀਫਿਕੇਟਸ ਬਣ ਰਹੇ ਨੇ, ਆਲ ਅੰਡਰ ਵਨ ਰੂਫ। ਸਾਰੇ ਡਾਕਟਰ ਸਾਡੇ ਅਵੇਲੇਬਲ ਨੇ ਇੱਥੇ। ਬਿਲਕੁਲ ਨਾਲ ਦੇ ਕਮਰੇ ਡੋਪ ਟੈਸਟ ਹੋ ਰਿਹਾ, ਉਧਰ ਵੀ ਸਪੈਸ਼ਲਿਸਟ ਨੇ। ਇਹਨਾਂ ਨੇ ਜੋ ਪੇਸ਼ੈਂਟਸ ਨੇ ਸਿਰਫ ਪਰਚੀ ਕਟਾ ਕੇ, ਫੀਸ ਜਮ੍ਹਾਂ ਕਰਾ ਕੇ ਉੱਪਰ ਆਉਣਾ ਹੈ। ਸਾਰਾ under one roof at one time ਇਹਨਾਂ ਦਾ ਐਗਜ਼ਾਮੀਨੇਸ਼ਨ ਤੇ ਰਿਪੋਰਟ ਇੱਥੇ ਬਣ ਜਾਊਗੀ।
ਅੱਛਾ ਡਾਕਟਰ ਸਾਹਿਬ, ਦੇਖਿਆ ਜਾਂਦਾ ਸੀ ਓਪੀਡੀ ਤੇ ਜਾਣਾ ਪੈਂਦਾ ਸੀਗਾ, ਫਿਰ ਉਸ ਤੋਂ ਬਾਅਦ ਡਾਕਟਰ ਦੇ ਗੇਟ ਦੇ ਬਾਹਰ ਖੜਨਾ ਪੈਂਦਾ ਸੀਗਾ, ਫਿਰ ਉਸ ਤੋਂ ਬਾਅਦ 2-3 ਘੰਟੇ ਲੱਗ ਜਾਂਦੇ। ਕਈ ਲੋਕੀ ਪਿੰਡਾਂ ਤੋਂ ਵੀ ਕਾਫੀ ਦੂਰੋਂ ਆਉਂਦੇ ਸੀਗੇ ਸਫ਼ਰ ਕਰਕੇ, ਉਹਨਾਂ ਨੂੰ ਇੱਕ ਦਿਨ ਦੇ ਵਿੱਚ ਦਵਾਈਆਂ ਨਹੀਂ ਮਿਲਦੀ ਸੀਗੀ। ਕੀ ਹੁਣ ਉਹ ਸਮੱਸਿਆ ਦਾ ਹੱਲ ਹੋ ਪਾ ਰਿਹਾ ਵਾ?
ਬਿਲਕੁਲ ਜੀ, ਤੁਸੀਂ ਆਪ ਜਦੋਂ ਓਪੀਡੀ ਜਾਓਗੇ, ਤੁਸੀਂ ਇਹ ਦੇਖੋਗੇ ਕਿ ਉੱਥੇ ਸਿਰਫ ਉਹ ਪੇਸ਼ੈਂਟ ਨੇ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਜੋ ਬਿਮਾਰ ਮਰੀਜ਼ ਨੇ। ਜਿੰਨੇ ਵੀ ਮੈਡੀਕਲ ਕਰਾਉਣ ਵਾਲੇ ਪੇਸ਼ੈਂਟ ਨੇ, ਉਹ ਸਿੱਧਾ ਇੱਥੇ ਆਉਂਦੇ ਨੇ। 12:30 ਡੋਪ ਸ਼ੁਰੂ ਹੋ ਜਾਂਦਾ ਹੈ, 1:30 ਵਜੇ ਮੈਡੀਕਲ ਸ਼ੁਰੂ ਹੁੰਦਾ ਹੈ। ਸਾਰੇ ਡਾਕਟਰਸ ਇੱਥੇ ਅਵੇਲੇਬਲ ਹੁੰਦੇ ਨੇ। ਹੁਣ ਈਅਰ ਮਾਰਕ ਹੋ ਗਿਆ ਕਿ ਓਪੀਡੀ ਵਿੱਚ ਸਿਰਫ ਇਲਾਜ ਹੋਏਗਾ ਤੇ ਇਹ ਸੈਮੀਨਾਰ ਹਾਲ ਦੇ ਵਿੱਚ ਇਕੱਲੇ ਮੈਡੀਕਲ ਬਣਨਗੇ ਤੇ ਉਹ ਮਿਕਸਿੰਗ ਨਹੀਂ ਹੈਗੀ, ਉੱਥੇ ਲਾਈਨਾਂ ਨਹੀਂ ਲੱਗਦੀਆਂ। ਹੁਣ ਉੱਥੇ ਆਰਾਮ ਨਾਲ ਇਲਾਜ ਹੋ ਜਾਂਦਾ, ਇੱਥੇ ਆਰਾਮ ਨਾਲ ਮੈਡੀਕਲ ਹੋ ਜਾਂਦਾ। So I think patient centric services better ਹੋ ਰਹੀਆਂ ਹੁਣ।
ਸੈਟੀਸਫਾਈ ਮਤਲਬ ਕਿਹਾ ਜਾ ਰਿਹਾ ਕਿ ਆਪਾਂ ਕਹਿ ਸਕਦੇ ਹਾਂ?
ਦੇਖੋ, ਫਿਲਹਾਲ ਤਾਂ ਮਰੀਜ਼ ਖੁਸ਼ ਨੇ ਕਿਉਂਕਿ ਉਹਨਾਂ ਨੂੰ ਇੱਕੋ ਰੂਮ ਦੇ ਵਿੱਚ ਸਾਰੀ ਸਰਵਿਸਿਜ਼ ਮਿਲ ਰਹੀਆਂ। ਕਿਤੇ 6-7 ਓਪੀਡੀਆਂ ਵਿੱਚ ਧੱਕੇ ਖਾਣੇ ਪੈਂਦੇ ਸੀ, ਹੁਣ ਇਕੱਠੇ ਇੱਕੋ ਥਾਂ ਤੇ ਹੋ ਰਿਹਾ। ਪਰਚੀ ਕਟਾ ਕੇ, ਫੀਸ ਜਮ੍ਹਾਂ ਕਰਾ ਕੇ ਉੱਪਰ ਆ ਜਾਓ, ਇੱਥੋਂ ਹੀ ਵਿਹਲੇ ਹੋ ਜਾਓ। ਅੱਧਾ ਪੌਣੇ ਘੰਟੇ, ਘੰਟੇ ਵਿੱਚ ਮੈਕਸਿਮਮ ਬੰਦੇ ਫ੍ਰੀ ਹੋ ਜਾਂਦੇ ਨੇ।
ਅੱਛਾ, ਹੋਰ ਤੁਹਾਡੇ ਵੱਲੋਂ ਕੀ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਨੇ, ਕਿੱਦਾਂ ਮਤਲਬ ਕਿ ਇੱਥੇ ਕਿਸ ਤਰ੍ਹਾਂ ਪ੍ਰਬੰਧ ਹੋਰ ਕੀਤਾ ਗਿਆ?
ਦੇਖੋ, ਇੱਕ ਤਾਂ ਸਭ ਤੋਂ ਵੱਡਾ ਜੋ ਚੇਂਜ ਹੈ ਇਹੀ ਹੈ ਕਿ ਸਾਰੀ ਜੋ ਸਰਵਿਸਿਜ਼ ਨੇ ਉਸ ਸਟ੍ਰੀਮਲਾਈਨ ਕਰ ਰਹੇ ਹਾਂ। ਉਸ ਤੋਂ ਇਲਾਵਾ ਸਾਡਾ ਜੋ ਮੇਨ ਫੋਕਸ ਸਫਾਈ ਤੇ, ਤੁਸੀਂ ਹੁਣ ਦੇਖੋਗੇ ਅੱਗੇ ਨਾਲੋਂ ਸਿਵਲ ਹਸਪੀਟਲ ਸਫਾਈ ਅੱਗੇ ਨਾਲੋਂ, ਤੁਸੀਂ ਆਪ you the better ਜੱਜ ਇਨ ਦਿਸ, ਆਪਾਂ ਜ਼ੋਰ ਦੇ ਰਹੇ ਕਿ ਮੈਕਸਿਮਮ ਪੋਸੀਬਲ ਸਫਾਈ ਹੋਏ ਤਾਂ ਕਿ ਜੋ ਗਰੀਬ ਅੰਡਰ ਸਰਵਡ ਬੰਦਾ ਆਉਂਦਾ, ਜਿਹਨੂੰ ਕਹਿੰਦੇ ਨਾ ਕਿ ਜਿਹਨੂੰ ਵਾਕਈ ਇਲਾਜ ਦੀ ਲੋੜ ਹੈ, ਉਹਨੂੰ ਡਿਗਨੀਫਾਈਡ ਟਰੀਟਮੈਂਟ ਮਿਲ ਸਕੇ ਉਹਨਾਂ ਨੂੰ ਨਾ। ਤੇ ਅਸੀਂ ਹੁਣ ਸਫਾਈ ਮੁਹਿੰਮ ਚਲਾਈ ਹੋਈ ਹੈ, ਜੋ ਕਲੀਨਿੰਗ ਹੈ ਹਰ, ਇਨਫੈਕਟ ਸੰਡੇਜ਼ ਨੂੰ ਵੀ ਅਸੀਂ ਸਫਾਈ ਕਰਾਉਂਦੇ ਹਾਂ, ਛੁੱਟੀ ਨਹੀਂ ਹੁੰਦੀ।
ਅੱਛਾ ਡਾਕਟਰ ਸਾਹਿਬ, ਇਹ ਸਵਾਲ ਇੱਕ ਹੈ ਕਿ ਮਰੀਜ਼ਾਂ ਦਾ, ਸਾਡਾ ਨਹੀਂ, ਮਰੀਜ਼ਾਂ ਦਾ ਸਵਾਲ ਹੈ ਕਿ ਜਿਹੜੇ ਬਰਨ ਕੇਸ ਆਉਂਦੇ ਨੇ, ਜਿਹੜੇ ਇੱਥੇ ਬਹੁਤ ਲੋੜ ਹੈ, ਜਿਹਨੂੰ ਐਡਮਿਟ ਹੋਣ ਦੀ ਲੋੜ ਹੈਗੀ ਹੈ, ਉਹ ਕਹਿੰਦੇ ਐਡਮਿਟ ਨਹੀਂ ਹੁੰਦੇ ਕਰਾਉਂਦੇ ਸਾਨੂੰ। ਇਹਦੀ ਕੋਈ ਸਮੱਸਿਆ ਹੈਗੀ ਕੋਈ ਡਾਕਟਰਾਂ ਨੂੰ?
ਬਿਲਕੁਲ ਨਹੀਂ ਹੈਗੀ। ਸਾਡੇ ਕੋਲ 6 ਬੈੱਡਸ ਈਅਰ ਮਾਰਕਡ ਨੇ ਬਰਨ ਪੇਸ਼ੈਂਟਸ ਦੇ ਵਿੱਚ। 23 ਤਰੀਕ ਨੂੰ ਸਾਡੇ ਕੋਲ ਪੇਸ਼ੈਂਟ ਆਏ ਸੀ ਕਿ ਚਾਰ ਅਸੀਂ ਉੱਥੋਂ ਟਰੀਟ ਕਰਕੇ ਭੇਜੇ ਨੇ। ਉਹਨੇ 4-5 ਦਿਨ ਪਹਿਲਾਂ ਵੀ ਇੱਕ ਬਲਾਸਟ ਕੇਸ ਆਇਆ ਸੀਗਾ, ਤਿੰਨ ਅਸੀਂ ਐਡਮਿਟ ਕੀਤੇ ਸੀਗੇ, ਇਲਾਜ ਕਰਾ ਕੇ ਗਏ ਨੇ ਆਪਣਾ। 6 ਬਰਨ ਪੇਸ਼ੈਂਟਸ ਲਈ 6 ਬੈੱਡ ਫਸਟ ਫਲੋਰ ਐਮਰਜੈਂਸੀ ਦੇ ਉੱਪਰ ਈਅਰ ਮਾਰਕਡ ਨੇ। ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉੱਥੇ ਸਟਾਫ ਵੀ ਹੈਗਾ। ਮਤਲਬ ਇਹ ਪਹਿਲਾਂ ਕੀ ਹੁੰਦਾ ਸੀ ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ, ਪਰ ਰਾਈਟ now ਸਾਡੇ ਕੋਲ 6 bed ear marked burns patient ਲਈ ਹੈਗੇ ਨੇ।
ਅੱਛਾ ਡਾਕਟਰ ਸਾਹਿਬ, ਚਲੋ ਇਲਾਜ ਦੀ ਤਾਂ ਗੱਲ ਤੁਸੀਂ ਕਰਦੀ, ਵਧੀਆ ਗੱਲ ਹੈ, ਹਨਾ? ਤੇ ਹੁਣ ਆਪਾਂ ਜੇਕਰ ਬਿਲਡਿੰਗਾਂ ਦੀ ਗੱਲ ਕਰੀਏ, ਬਾਹਰ ਨਿਰਮਾਣਾਂ ਦੀ ਗੱਲ ਕਰੀਏ, ਉਹ ਕਿਸ ਤਰ੍ਹਾਂ ਦੇ ਨਿਰਮਾਣ ਚੱਲਦੇ, ਕਦੋਂ ਕੰਪਲੀਟ ਹੋ ਜਾਣਗੇ? ਕਿਉਂਕਿ ਮਹਾਨਗਰ ਲੁਧਿਆਣਾ ਦੇ ਵਿੱਚ ਸਭ ਤੋਂ ਪੁਰਾਣਾ ਅਤੇ ਸਭ ਤੋਂ ਮਸ਼ਹੂਰ ਸਿਵਲ ਹਸਪਤਾਲ ਹੈ, ਚਰਚਾਵਾਂ ਦੇ ਵਿੱਚ ਵੀ ਰਹਿੰਦਾ, ਵਿਵਾਦਾਂ ਦੇ ਵਿੱਚ ਵੀ ਰਹਿੰਦਾ, ਤੇ ਚਰਚਾਵਾਂ ਦੇ ਵਿਵਾਦਾਂ ਵਿੱਚ ਕਿਸ ਤੋਂ ਕਦੋਂ ਹਟੇਗਾ ਤੇ ਕਦੋਂ ਪੂਰਾ ਬਣ ਕੇ ਨਿਰਮਾਣ ਇਹਦਾ ਅੱਗੇ?
ਦੇਖੋ, ਜੋ ਸਾਡੇ ਐਫਰਟ ਲੱਗ ਰਹੇ ਨੇ ਟੋਟਲੀ ਇਮਾਨਦਾਰ ਤੇ ਸਾਫ਼ ਨੀਅਤ ਨਾਲ ਨੇ। ਸਰਕਾਰ ਦਾ ਬਹੁਤ ਫੋਕਸ ਹੈ ਇਸ ਹਸਪਤਾਲ ਦੇ ਉੱਪਰ ਤੇ ਸਰਕਾਰ ਦੀ ਪੂਰੀ ਮਨਸ਼ਾ ਇਹੀ ਹੈ ਕਿ ਇਸ ਹਸਪਤਾਲ ਦੇ ਵਿੱਚ ਜਿੰਨੇ ਵੀ ਜੋ ਫੈਸਿਲਿਟੀਜ਼ ਨੇ ਉਹ ਸੀਮਲੈਸ ਤਰੀਕੇ ਨਾਲ ਪੇਸ਼ੈਂਟ ਦਿੱਤੇ ਜਾਣ। ਸਾਡੇ ਇੱਥੇ ਤਿੰਨ ਕੰਸਟਰਕਸ਼ਨਸ ਬੇਸਿਕਲੀ ਹੋ ਰਹੀਆਂ। ਇੱਕ ਤਾਂ ਸਾਡੀ ਜੋ MCH building ਹੈ ਉਹ ਐਕਸਪੈਂਡ ਹੋ ਰਹੀ ਹੈ, ਉਹ 31 ਦਸੰਬਰ ਤੱਕ ਉਮੀਦ ਹੈ ਕਿ ਸਾਨੂੰ ਐਕਸਪੈਂਸ਼ਨ ਤੋਂ ਬਾਅਦ ਐਡੀਸ਼ਨਲ ਲੇਬਰ ਰੂਮ ਵੀ ਮਿਲ ਜਾਣਗੇ। ਨੰਬਰ 2, ਸਾਡੇ ਕੋਲ ਇੱਕ CCU unit, critical care unit ਜਿਹਨੂੰ ਕਹਿੰਦੇ, ਉਹ ਬਣ ਰਿਹਾ ਐਮਰਜੈਂਸੀ ਦੇ ਨਾਲ। ਉਹਦੇ ਅਰਾਊਂਡ 2/3, 60-70% ਜੋ ਕੰਮ ਹੈ ਪੂਰਾ ਹੋ ਗਿਆ। ਜੇ ਇੱਕ ਵਾਰੀ ਉਹ ਹੋ ਜਾਊਗਾ ਤੇ ਜੋ ਕ੍ਰਿਟੀਕਲੀ ਸਿਕ ਪੇਸ਼ੈਂਟ ਨੇ ਉਹਨਾਂ ਨੂੰ ਅੱਗੇ ਭੇਜਣ ਦੀ ਲੋੜ ਨਹੀਂ ਪੈਣੀ। ਤੀਜਾ, ਆਪਣੇ ਕੋਲ ਕੁਝ ਨਵੇਂ ਵਾਰਡਸ ਵੀ ਇੱਥੇ ਅੰਡਰ ਕੰਸੀਡਰੇਸ਼ਨ ਨੇ। 1-2 ਮਹੀਨੇ ਦੇ ਵਿੱਚ ਉਹ ਜੋ ਵਾਰਡਸ ਸਰਕਾਰ ਵੱਲੋਂ ਸਟਾਫ ਦੇ ਕੇ ਵੀ ਤੇ ਬਾਕੀ ਇੰਤਜ਼ਾਮ ਕਰਕੇ ਵੀ ਖੋਲ੍ਹੇ ਜਾਣਗੇ, ਜਿਵੇਂ ਕਿ ਪੈਲੀਏਟਿਵ ਕੇਅਰ ਵਾਰਡ ਹੈ, ਕੈਂਸਰ ਕੇਅਰ ਵਾਰਡ ਹੈ, ਉਹ ਵੀ ਹੁਣ ਅਗਲੇ 1-2 ਮਹੀਨੇ ਦੇ ਵਿੱਚ ਤੁਹਾਨੂੰ ਇੱਥੇ ਖੁੱਲ੍ਹਿਆ ਮਿਲੂਗਾ ਤੁਹਾਨੂੰ।
ਅੱਛਾ, ਹੁਣੇ ਅਸੀਂ ਦੇਖਿਆ ਨਾ ਕਿ ਅਡੋਪ ਟੈਸਟ ਜਿਹੜਾ ਕਿ ਥੱਲੋਂ ਦੀ ਉੱਪਰ ਆ ਗਿਆ ਵਾ, ਹਨਾ? ਹੁਣ ਤੁਹਾਡੀ ਨਿਗਰਾਨੀ ਦੇ ਵਿੱਚ ਆ ਗਿਆ ਵਾ, ਨਾਲ ਡਾਕਟਰਾਂ ਦੀ ਨਿਗਰਾਨੀ 'ਚ, ਨਾਲ ਉੱਧਰ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ, ਕਹਿੰਦੇ ਹੁਣ ਸੁਧਾਰ ਆਇਆ ਵਾ ਕਿਤੇ ਨਾ ਕਿਤੇ।
ਜੀ ਦੇਖੋ, ਇਹ ਸਾਡੀ ਮਨਸ਼ਾ ਹੀ ਇਹ ਸੀ ਕਿ ਜੋ ਬਾਹਰੋਂ ਲੋਕੀ ਆਉਂਦੇ ਨੇ, ਗਰੀਬ ਲੋਕੀ ਆਉਂਦੇ ਨੇ, ਇੱਕ ਤਾਂ ਉਹਨਾਂ ਨੂੰ ਕਿਸੇ ਨੂੰ
ਕਹਿੰਦੇ ਕਿ ਸਾਨੂੰ ਪਹਿਲੇ ਕਰਿੰਦੇ ਘੇਰ ਲੈਂਦੇ ਸੀਗੇ ਥੱਲੇ।
ਮਕਸਦ ਇਹ ਕਿ ਉਹਨਾਂ ਦਾ ਇਲਾਜ ਬਿਲਕੁਲ ਮੁਫਤ ਹੋਵੇ ਤੇ ਬਿਨਾਂ ਕੋਈ ਖੱਜਲ ਖੁਆਰੀ ਦੇ ਹੋਵੇ।
ਸਰਕਾਰੀ ਫੀਸ ਕਿੰਨੀ ਕੁ ਹੁੰਦੀ ਹੈ?
1500 ਸਰਕਾਰੀ ਫੀਸ ਹੈ, 10 ਰੁਪਏ ਪਰਚੀ ਦੀ ਫੀਸ ਹੈ। ਇਹ 1510 ਰੁਪਏ ਸਰਕਾਰੀ ਫੀਸ ਤੋਂ ਇਲਾਵਾ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਤੁਸੀਂ ਕੋਈ ਫੀਸ ਕਿਸੇ ਵੀ ਮਿਡਲਮੈਨ ਨੂੰ ਨਾ ਦੇਣ। ਜੇ ਕੋਈ ਦਿੱਕਤ ਆਏ ਤਾਂ ਸਾਡੇ ਕੋਲ ਸਿੱਧਾ ਆਉਣ, ਅਸੀਂ ਉਹਨਾਂ ਦੀ ਗੱਲ ਸੁਣਾਂਗੇ। ਫ੍ਰੀ ਇਲਾਜ ਜੋ ਸਰਕਾਰ ਵੱਲੋਂ ਦੇਣਾ ਬਣਦਾ ਉਹ ਦੇਵਾਂਗੇ, ਪਲੱਸ ਸੀਮਲੈਸ, ਮਤਲਬ ਬਿਨਾਂ ਕਿਸੇ ਵਿਘਨ ਤੋਂ ਇਲਾਜ ਦੇਵਾਂਗੇ ਉਹਨਾਂ ਨੂੰ।
ਬਿਲਕੁਲ, ਇਹ ਸੰਨਾ ਸੀਗੇ ਐਸਐਮਓ ਸਾਹਿਬ, ਜਿਨ੍ਹਾਂ ਦੇ ਵੱਲੋਂ ਜਾਇਜ਼ਾ ਲਿੱਤਾ ਜਾ ਰਿਹਾ, ਕੈਂਪ ਲਾਇਆ ਗਿਆ ਵਿਸ਼ੇਸ਼ ਤੌਰ ਤੇ। ਅੱਛਾ, ਕਿਸ ਤਰ੍ਹਾਂ ਦੀ ਸੁਵਿਧਾ ਮਿਲ ਰਹੀ, ਠੀਕ ਆ ਹੁਣ ਅੱਗੇ ਨਾਲੋਂ?
ਹਾਂਜੀ ਸਰ, ਠੀਕ ਹੈ ਜੀ।
ਅੱਗੇ ਨਾਲੋਂ ਸੁਧਾਰ ਆਇਆ ਕੋਈ ਨਾ ਕੋਈ?
ਸਰ, ਮੈਂ ਤਾਂ ਐਕਚੁਅਲੀ ਫਸਟ ਟਾਈਮ ਆਈ ਹਾਂ।
ਅੱਛਾ, ਫਿਰ ਵੀ ਆਪਾਂ ਸੁਣਦੇ ਸੀਗੇ ਸਿਵਲ ਹਸਪਤਾਲ ਜਾਣਾ ਇੱਕ ਮੌਤ ਦਾ ਕਾਰਨ ਆ, ਕਿਤੇ ਨਾ ਕਿਤੇ ਨਹੀਂ ਲੱਗਦਾ?
ਹਾਂਜੀ, ਪਹਿਲਾਂ ਨਹੀਂ। ਹਾਂਜੀ। ਨਹੀਂ ਸਰ, ਠੀਕ ਹੈ ਬਿਲਕੁਲ। ਹਾਂਜੀ, ਠੀਕ ਹੈ, ਡੀਲਿੰਗ ਵਧੀਆ ਜੀ।
ਕੰਮ ਕਿੰਨੇ ਕੁ ਜਲਦੀ ਹੋ
ਅਸੀਂ ਅੱਜ ਹੀ ਆਏ ਹਾਂ, ਮਤਲਬ ਮੇਰਾ ਹੋ ਗਿਆ, ਡਾਕਟਰ ਨੂੰ ਮਿਲ ਲਿਆ ਸੀ।
ਅੱਛਾ, ਸਲਾਹ ਦੇਤੀ ਉਹਨੇ ਚੰਗੀ?
ਹਾਂਜੀ, ਬਾਕੀ ਮਿਲਣਾ ਵੀ ਡਾਕਟਰ ਨੂੰ। ਹਾਂਜੀ, ਠੀਕ ਹੈ ਜੀ।
ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ?
ਇਹਨਾਂ ਨਾਲ ਹੀ ਆ ਬੇਟਾ ਮੈਂ।
ਤੇ ਤੁਸੀਂ ਕਿੱਥੋਂ ਆਏ ਹੋ?
ਕਬੀਰ ਨਗਰ ਬਸਤੀ।
ਕੰਮ ਹੋ ਰਿਹਾ ਹੈ?
हाँ जी।
बढ़िया हो रहा है काम? कैंप लग रहा है जो?
पता नहीं, अभी अभी तो करा रहे हैं।
अजी बारी आई नहीं?
नहीं आई बारी।
ਬਾਰੀ ਨਹੀਂ ਆਈ। ਅੱਛਾ, ਮਾਤਾ ਜੀ, ਕੰਮ ਹੋ ਰਿਹਾ?
ਹਾਂਜੀ ਸਰ, ਹਾਂਜੀ।
ਪੂਰੇ ਤਰੀਕੇ ਨਾਲ?
ਹਾਂਜੀ ਸਰ।
ਪੂਰਾ ਹੋ ਰਿਹਾ ਓਕੇ ਕੰਮ?
ਹਾਂਜੀ।
ਸਲਾਹ ਮਿਲਦੀ ਚੰਗੀ?
ਹਾਂਜੀ।
ਤੇ ਕੰਮ ਟਾਈਮ ਤੇ ਹੋ ਰਿਹਾ? ਟਾਈਮ ਬਚ ਰਿਹਾ?
ਹਾਂਜੀ ਸਰ, ਟਾਈਮ ਨਾਲ ਹੋ ਰਿਹਾ, ਹਾਂਜੀ ਜੀ।
ਅੱਗੇ ਕਿਹਾ ਜਾਂਦਾ ਸੀ ਕਿ ਭਾਰੀ ਖਰਾਬੀਆਂ ਨੇ ਸਿਵਲ ਹਸਪਤਾਲ ਦੇ ਵਿੱਚ, ਹੁਣ ਕਿਤੇ ਨਾ ਕਿਤੇ ਸੁਧਾਰ ਆਇਆ?
ਹਾਂਜੀ, ਬਹੁਤ ਸੁਧਾਰ ਹੈ ਸਰ ਜੀ, ਬਹੁਤ ਸੁਧਾਰ ਹੈ, ਹਾਂਜੀ।
ਠੀਕ ਹੈ। ਆ ਬਿਲਕੁਲ, ਐਸਐਮਓ ਸਾਹਿਬ ਆਪ ਜਾਇਜ਼ਾ ਲੈਂਦੇ ਦਿਖਾਈ ਦੇ ਨੇ ਤੇ ਜਿਹੜੇ ਡਾਕਟਰ ਨੇ, ਇਹ ਹੱਡੀਆਂ ਦੇ ਮਾਹਿਰ ਡਾਕਟਰ ਬੈਠੇ ਹੋਏ ਨੇ ਤੇ ਤੁਰੰਤ ਹੀ ਜਿਹੜੇ ਲੋਕ ਨੇ ਉਹਦਾ ਇਲਾਜ ਕਰਦੇ ਹੋਏ ਨਜ਼ਰ ਆ ਰਹੇ ਨੇ। ਅੱਛਾ, ਕਿਸ ਤਰ੍ਹਾਂ ਹੀ ਲੋਕ ਤੁਹਾਡੇ ਕੋਲ ਆਉਂਦੇ ਨੇ, ਕਿਸ ਤਰ੍ਹਾਂ ਦੀ ਪਰੇਸ਼ਾਨੀਆਂ ਦੂਰ ਕਰਦੇ ਹੋ, ਕਿੰਨੀ ਕੁ ਜਲਦੀ ਪਰੇਸ਼ਾਨੀ ਦੂਰ ਕਰਦੇ ਹੋ?
ਅਸੀਂ ਜੀ ਸਾਰਾ ਮੈਡੀਕਲ ਬੋਰਡ ਅੱਜ ਇੱਥੇ ਇਕੱਠੇ ਬੈਠਾ ਹੈ ਤਾਂ ਕਿ ਔਨ the spot ਜਿਹੜਾ ਵੀ ਪੇਸ਼ੈਂਟ ਆ ਰਿਹਾ, ਉਹਨੂੰ ਇਮੀਡੀਏਟਲੀ ਸਾਰੇ ਡਾਕਟਰਸ ਇੱਕੋ ਜਗ੍ਹਾ ਤੇ ਅਵੇਲੇਬਲ ਹੋਣ, ਉਹਨੂੰ ਇੱਕ OPD ਤੋਂ ਦੂਜੀ OPD ਦੇ ਵਿੱਚ ਨਾ ਜਾਣਾ ਪਵੇ। ਤੁਸੀਂ ਦੇਖ ਸਕਦੇ ਹੋ, ਜਿਵੇਂ ਸਾਡੇ ਕੋਲ ਪੇਸ਼ੈਂਟ ਆ ਰਿਹਾ ਹੈ, ਨਾਲ ਦੀ ਨਾਲ ਕਲੀਅਰ ਹੋ ਰਿਹਾ ਹੈ। ਕੋਈ ਇੱਥੇ ਪੇਸ਼ੈਂਟ ਨੂੰ ਖੱਜਲ ਖੁਆਰੀ ਨਹੀਂ ਹੈ। ਇੱਕੋ ਜਗ੍ਹਾ ਤੇ ਹਰ ਪੇਸ਼ੈਂਟ ਦਾ ਹਰ ਤਰ੍ਹਾਂ ਦਾ ਡਾਕਟਰ ਮਿਲ ਰਿਹਾ ਹੈ। Within maximum 10 to 15 minutes Har patient the medical ਹੋ ਰਿਹਾ।
ਅੱਛਾ ਡਾਕਟਰ ਸਾਹਿਬ, ਤੁਸੀਂ ਕਿਹੜੇ ਸਪੈਸ਼ਲਿਸਟ?
ਆਰਥੋਪੈਡਿਕਸ ਦੇ ਵਿੱਚ ਜੀ।
ਕਿਸ ਤਰ੍ਹਾਂ ਦੇ ਔਰਤੋਂ ਦੇ ਤੁਹਾਡੇ ਕੋਲ ਪੇਸ਼ੈਂਟ ਆ ਰਹੇ ਤੇ ਕਿੰਨਾ ਕੁ ਸਮੱਸਿਆ ਵਿੱਚ ਹੱਲ ਹੋ ਜਾਂਦਾ ਵਾ?
ਆਰਥੋਪੈਡਿਕਸ ਤੇ ਸਾਡੇ ਕੋਲ ਹਰ ਤਰ੍ਹਾਂ ਦੇ ਮਰੀਜ਼ ਆਉਂਦੇ ਨੇ, ਜਿਨ੍ਹਾਂ ਦੀ ਲੱਤ 'ਚ ਪ੍ਰੋਬਲਮ ਹੈ, ਬਾਂਹ 'ਚ ਪ੍ਰੋਬਲਮ ਹੈ, ਤੁਰ ਫਿਰ ਨਹੀਂ ਸਕਦੇ। ਜਿਨ੍ਹਾਂ ਦਾ ਕੋਈ ਵੀ ਡਿਸੇਬਿਲਿਟੀ ਕਾਰਡ ਬਣਨਾ, ਉਹ ਸਾਡੇ ਕੋਲ ਆ ਕੇ ਅਪਲਾਈ ਕਰਦੇ ਨੇ। ਸਰਕਾਰ ਦੇ ਨਿਯਮਾਂ ਅਨੁਸਾਰ ਜੋ ਵੀ ਉਹਨਾਂ ਦਾ ਡਿਸੇਬਿਲਿਟੀ ਕਾਰਡ ਬਣਨਾ, ਜੋ ਵੀ ਉਹਨਾਂ ਨੂੰ ਫਾਇਦੇ ਹੁੰਦੇ ਨੇ, ਉਹ ਆਪਣਾ ਇੱਥੋਂ ਫਾਇਦਾ ਲੈਂਦੇ ਨੇ। ਅਸੀਂ ਉਹਨਾਂ ਦੀ ਅਸੈਸਮੈਂਟ ਕਰਦੇ ਹਾਂ, ਫਿਰ ਜਿੰਨੀ ਵੀ ਗੈਜ਼ਟ ਦੇ ਹਿਸਾਬ ਨਾਲ ਡਿਸੇਬਿਲਿਟੀ ਬਣਦੀ ਹੈ, ਉਹਨਾਂ ਦੀ ਬਣਾ ਦਿੰਦੇ ਹਾਂ।
ਠੀਕ ਹੈ doctor, thank you. Surgery specialist?
ENT specialist.
ENT। ਅੱਛਾ, ਕਿਸ ਤਰ੍ਹਾਂ ਦੇ ਮਰੀਜ਼ ਤੁਹਾਡੇ ਕੋਲ ਆ ਰਹੇ ਤੇ ਆਪਣੇ ਹੱਲ ਦੱਸ ਰਹੇ ਨੇ, ਕਿੰਨੇ ਕੁ ਦੇਰ ਤੱਕ ਤੁਸੀਂ ਹੱਲ ਉਹਨਾਂ ਦੇ ਹੱਲ ਕਰ ਪਾ ਰਹੇ ਹੋ?
ਇੱਥੇ ਡਿਸੇਬਿਲਟੀ ਦੇ ਪੇਸ਼ੈਂਟਸ ਆ ਰਹੇ ਆ ਤੇ ਜਿਹੜੇ ਡਰਾਈਵਿੰਗ ਲਾਇਸੈਂਸ ਸਰਟੀਫਿਕੇਟਸ ਆ ਰਹੇ ਆ, ਬਾਕੀ ਆਰਮਸ ਲਾਇਸੈਂਸ ਵਾਲੇ ਆ ਰਹੇ ਆ ਤੇ ਜਿਹੜੇ ਰੂਟੀਨ ਮੈਡੀਕਲ ਹੁੰਦੇ ਉਹ ਆ ਰਹੇ ਆ।
ਅੱਛਾ, ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਜਾ ਰਿਹਾ, ਅੱਛੇ ਤਰੀਕੇ ਦੇ ਨਾਲ ਉਹਨਾਂ ਤੋਂ ਗਾਈਡ ਕੀਤਾ ਜਾ ਰਿਹਾ, ਕਿਉਂਕਿ ਪਹਿਲੇ ਵਿਵਾਦਾਂ ਦੇ ਵਿੱਚ ਰਹਿੰਦਾ, ਚਰਚਾ ਵਿੱਚ ਰਹਿੰਦਾ, ਕਹਿੰਦੇ ਡਾਕਟਰ ਕੰਮ ਨਹੀਂ ਕਰਦੇ ਹੈਗੇ, ਕਿਤੇ ਨਾ ਕਿਤੇ ਹੁਣ ਉਹ ਨਜ਼ਰ ਆ ਰਿਹਾ, ਕੋਈ ਇੱਦਾਂ ਸ਼ਿਕਾਇਤ ਦਾ ਮੌਕਾ ਤਾਂ ਨਹੀਂ ਦੇ ਰਹੇ?
ਬਿਲਕੁਲ ਜੀ, ਹਾਂਜੀ। ਜੀ। ਬਿਲਕੁਲ ਜੀ ਨਹੀਂ, ਬਿਲਕੁਲ ਨਹੀਂ।
ਬਿਲਕੁਲ, ਇਹ ਸਾਡੇ ਨਾਲ ਸੀਗੇ ਸਾਰੇ ਡਾਕਟਰ, ਸਪੈਸ਼ਲਿਸਟ ਡਾਕਟਰ ਸੀਗੇ, ਜਿਨ੍ਹਾਂ ਦੇ ਵੱਲੋਂ ਅੱਜ ਸੈਮੀਨਾਰ ਲਾਇਆ ਗਿਆ ਵਾ। ਸੈਮੀਨਾਰ ਹਾਲ ਦੇ ਵਿੱਚ ਕੈਂਪ ਲਾਇਆ ਗਿਆ ਵਾ। ਇੱਥੇ ਦੇਖ ਸਕਦੇ ਹੋ ਕਿ ਇੱਥੇ ਮੈਡੀਕਲ ਫਿਟਨੈਸ ਹੋ ਰਿਹਾ ਵਾ ਬੱਚਿਆਂ ਦਾ ਤੇ ਦੂਜੇ ਪਾਸੇ ਮਰੀਜ਼ ਆਪਣੀਆਂ ਸਮੱਸਿਆ ਲੈ ਕੇ ਆ ਰਹੇ ਨੇ। ਪਿੱਛੋਂ ਪਰਚੀ ਕੱਟਦੀ ਹੈ, ਪਰਚੀ ਦੇ ਨਾਲ ਲਾਈਨ ਵਿੱਚ ਇੱਥੇ ਆ ਕੇ ਡਾਕਟਰਾਂ ਦੇ ਕੋਲੋਂ ਦਿਖਾ ਕੇ ਉਹ ਫਿਰ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਕਰਦੇ ਨੇ। ਇਲਾਜ ਕਰਨ ਤੋਂ ਬਾਅਦ ਉਹਨਾਂ ਨੂੰ ਐਡਵਾਈਸ ਦਿੰਦੇ ਨੇ। ਇਹ ਬੜਾ ਵੱਡਾ ਜਿਹੜਾ ਕਿ ਉਪਰਾਲਾ ਜਿਹੜਾ ਕਿ ਕੀਤਾ ਜਾ ਰਿਹਾ ਵਾ ਪੰਜਾਬ ਸਰਕਾਰ ਦੇ ਵੱਲੋਂ, ਸਿਹਤ ਮੰਤਰੀ ਦੇ ਵੱਲੋਂ ਅਤੇ ਐਸਐਮਓ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵੱਲੋਂ। ਐਸਐਮਓ ਨੇ ਜਿਹੜੀ ਕੀ ਹੈ ਆਪਣੀ ਜਿਹੜੀ ਸਿਵਲ ਹਸਪਤਾਲ ਦੀ ਕਮਾਨ ਜਿਹੜੀ ਕੀ ਹੈ ਆਪਣੇ ਹੱਥ ਫੜ ਲਿੱਤੀ ਗਈ ਹੈ ਤੇ ਹੁਣ ਲੋਕਾਂ ਨੂੰ ਜਿਹੜੀ ਕੀ ਹੈ ਸਮੱਸਿਆ ਨਹੀਂ ਆਵੇਗੀ। ਜੇਕਰ ਕੋਈ ਤੁਹਾਨੂੰ ਸਮੱਸਿਆ ਆਉਂਦੀ ਤਾਂ ਸਿੱਧਾ ਤੁਸੀਂ ਐਸਐਮਓ ਦੇ ਦਫ਼ਤਰ ਦੇ ਵਿੱਚ ਜਾ ਕੇ ਸੰਪਰਕ ਕਰ ਸਕਦੇ ਹੋ ਤੇ ਤੁਹਾਡੀ ਸਮੱਸਿਆ ਦਾ ਹੱਲ ਜ਼ਰੂਰ ਹੁੰਦਾ ਹੋਇਆ ਨਜ਼ਰ ਆਵੇਗਾ। ਜੁੜੇ Ludhiana Live ਦੇ ਨਾਲ, ਸੰਜੇ ਜੀ ਨਾਲ ਯੋਮ ਰਿਪੋਰਟ। ਧੰਨਵਾਦ।